ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ? ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਪ੍ਰਮਾਤਮਾ ਸਭ ਨੂੰ ਠੀਕ ਠਾਕ ਰੱਖੇ, ਤੰਦਰੁਸਤ ਰੱਖੇ, ਆਪਣੇ ਕਹਿਰ ਤੋਂ ਬਚਾ ਕੇ ਰੱਖੇ, ਜਿਹੜਾ ਕੁਦਰਤ ਨੇ ਕਹਿਰ ਮਚਾਇਆ ਹੋਇਆ। ਬੀਬੀ, ਉਹ ਗੇਟ ਬੰਦ ਕਰੀ। ਬੀਬੀ, ਬੀਬੀ ਨੂੰ ਸੁਣਦਾ ਨਹੀਂ। ਉਹ ਗੇਟ ਬੰਦ ਕਰੀ, ਉਹ ਆਵਾਜ਼ ਆਉਂਦੀ ਹੈ ਮਸ਼ੀਨ ਦੀ। ਘਾਹ ਕੱਟਣ ਲਈ ਆਇਆ ਹੋਇਆ ਮਾਲੀ ਸਵੇਰੇ ਸਵੇਰੇ। ਟਾਈਮ ਕੁਛ ਵੀ ਨਹੀਂ ਹੋਇਆ ਜੀ। ਅੱਜ ਤਾਂ ਮੈਂ ਬਹੁਤ ਛੇਤੀ ਉੱਠੀ ਹਾਂ। ਸਕੂਲ ਤਾਂ ਜਾਣਾ ਨਹੀਂ ਹੈ, ਪਰ ਕੰਮ ਬੜੇ ਪਏ ਨੇ ਮੈਨੂੰ। ਇਹ ਕੰਮ ਜਿਹੜੇ ਸੌਣ ਨਹੀਂ ਦਿੰਦੇ। ਤੇ ਮੈਨੂੰ ਐਂ ਲੱਗਦਾ ਮੈਂ ਉੱਠਾਂ, ਉੱਠ ਕੇ ਤਿਆਰ ਨਹਾ ਧੋ ਲਵਾਂ, ਫਟਾਫਟ ਤਿਆਰ ਹੋ ਲਵਾਂ, ਹਨਾ। ਤੇ ਲਓ ਜੀ, ਜਿਹੜਾ ਕੁਦਰਤ ਦਾ ਕਹਿਰ ਤੁਹਾਨੂੰ ਪਤਾ ਹੀ ਹੈ ਵਰਸਿਆ ਹੋਇਆ ਬਹੁਤ ਇਲਾਕਿਆਂ 'ਚ, ਵੀਡੀਓਜ਼ ਇੰਨੀਆਂ ਆਉਂਦੀਆਂ ਨੇ, ਦੇਖ ਦੇਖ ਕੇ ਘਬਰਾਹਟ ਹੁੰਦੀ ਹੈ ਵੀ ਵਿਚਾਰੇ ਲੋਕ ਜਿਨ੍ਹਾਂ ਦੇ ਪਸ਼ੂ ਇੰਨੇ ਜ਼ਿਆਦਾ ਪਾਣੀ 'ਚ ਵਹਿ ਰਹੇ ਨੇ, ਹਨਾ। ਤੇ ਪਸ਼ੂਆਂ ਦਾ ਨੁਕਸਾਨ, ਘਰਾਂ ਦਾ ਨੁਕਸਾਨ, ਫਸਲਾਂ ਦਾ ਨੁਕਸਾਨ, ਨੁਕਸਾਨ ਹੀ ਨੁਕਸਾਨ ਸਾਰੇ ਪਾਸੇ। ਬਹੁਤ ਇਲਾਕੇ ਇਹੋ ਜਿਹੇ ਨੇ ਜਿੱਥੇ ਪਾਣੀ ਹੀ ਪਾਣੀ ਦਿਖਦਾ ਹੈ ਨਾ। ਤੇ ਪਰਮਾਤਮਾ ਸਭ ਤੇ ਮਿਹਰ ਕਰੇ, ਮਿਹਰ ਭਰਿਆ ਹੱਥ ਰੱਖੇ, ਇਸ ਕਹਿਰ ਤੋਂ ਦੁਨੀਆ ਨੂੰ ਬਚਾਵੇ। ਤੇ ਮੈਂ ਨਾ ਤੁਹਾਨੂੰ ਅੱਜ ਇੱਕ ਹੋਰ ਗੱਲ ਦੱਸਦੀ ਹਾਂ ਕਿ ਰਾਤ ਇੱਕ ਭੈਣ ਦਾ ਫੋਨ ਆਇਆ। ਫੋਨ ਕਰਕੇ ਭੈਣ ਨੇ ਸਿੱਧਾ ਹੀ ਪਤਾ ਕੀ ਕਿਹਾ, ਭੈਣ ਨਹੀਂ ਕਹੂੰਗੀ ਵੈਸੇ ਤਾਂ, ਉਹ ਬੇਟੀ ਹੈ, ਛੋਟੀ ਹੋਈ ਹੈ, ਮੇਰੇ ਨਾਲੋਂ ਤਾਂ ਬਹੁਤ ਛੋਟੀ ਹੈ। ਤੇ ਉਹ ਕਹਿੰਦੀ ਨਾ ਜੀ, ਫੇਸ ਬਹੁਤ ਖਰਾਬ ਹੋਇਆ ਪਿਆ ਜੀ, ਬਹੁਤ ਬੁਰਾ ਹਾਲ ਹੈ ਜੀ, ਸਕਿਨ ਜਮੀ ਡਲ ਹੋਈ ਪਈ ਹੈ ਜੀ, ਜਮਾ ਹੀ ਗਲੋ ਨਹੀਂ ਹੈਗਾ ਜੀ, ਛਾਈਆਂ ਨਾਲ ਭਰਿਆ ਪਿਆ ਜੀ। ਮੈਂ ਕਿਹਾ ਕੀ ਹੋ ਗਿਆ? ਮੈਂ ਕਿਹਾ ਤੁਸੀਂ ਤਾਂ ਬੜੇ ਗੁੱਸੇ 'ਚ ਤਪੇ ਪਏ ਹੋ, ਹਨਾ, ਅੱਕੇ ਥੱਕੇ ਪਏ ਹੋ। ਕਹਿੰਦੀ ਜੀ ਬਹੁਤ ਬੁਰਾ ਹਾਲ ਹੈ। ਮੈਂ ਤਾਂ ਨਾ ਜੀ ਕਹਿੰਦੀ ਕੋਈ ਪ੍ਰੋਡਕਟ ਵਗੈਰਾ ਲਿਆ ਸੀਗਾ ਕਿਸੇ ਤੋਂ, ਹਰਬਲ ਪ੍ਰੋਡਕਟ, ਜੇ ਕੋਈ ਰਿਲੇਟਿਵ ਕੰਮ ਕਰਦਾ ਹੋਣਾ, ਤੇ ਉਹਨਾਂ ਨੇ ਹਰਬਲ ਪ੍ਰੋਡਕਟ ਦਿੱਤਾ ਸੀ, ਉਹਦੇ ਨਾਲ ਸਕਿਨ ਦਾ ਬੁਰਾ ਹਾਲ ਹੀ ਹੋ ਗਿਆ ਕਹਿੰਦੀ ਮੇਰੀ ਦਾ। ਤੇ ਹੁਣ ਦੱਸੋ ਮੈਂ ਕੀ ਕਰਾਂ? ਲਓ ਜੀ, ਪਹਿਲਾਂ ਤਾਂ ਆਪਾਂ ਉਹਨਾਂ ਨੂੰ ਦੱਸਦੇ ਹਾਂ ਕਿ ਕੀ ਕਰਨਾ ਹੈਗਾ। ਵੈਸੇ ਤਾਂ ਮੈਂ ਉਹਨਾਂ ਨੂੰ ਫੋਨ ਤੇ ਹੀ ਦੱਸਤਾ ਸੀ, ਪਰ ਹੋਰ ਵੀ ਬਥੇਰੀਆਂ ਭੈਣਾਂ ਹੋਣਗੀਆਂ, ਕਈਆਂ ਕੋਲ ਤਾਂ ਮੇਰਾ ਫੋਨ ਨੰਬਰ ਨਹੀਂ ਹੋਣਾ, ਠੀਕ ਹੈ ਜੀ, ਉਹ ਭਰਾ ਉਹ ਹੋਣਗੀਆਂ। ਔਰ ਕਈ ਵਿਚਾਰੀਆਂ ਫੋਨ ਨਹੀਂ ਕਰਦੀਆਂ, ਕਈ ਕਰਦੀਆਂ ਹੋਣਗੀਆਂ, ਕਿਸੇ ਵੇਲੇ ਮੈਥੋਂ ਪਿੱਕ ਨਹੀਂ ਹੁੰਦਾ ਹੈਗਾ। ਸੋ ਇਹ ਸਮੱਸਿਆ ਇੱਕ ਭੈਣ ਦੀ ਨਹੀਂ ਹੈਗੀ, ਇਹ ਬਹੁਤ ਸਾਰੀਆਂ ਦੀ ਹੈਗੀ ਹੈ ਔਰ ਬਹੁਤ ਛੋਟੀ ਏਜ ਦੇ ਵਿੱਚ ਹੈਗੀ ਹੈ, ਹਨਾ। ਤੁਹਾਡਾ ਜਿਹੜਾ ਫੇਸ ਹੈਗਾ ਨਾ, ਉਹ ਜੇ ਸਹੀ ਨਾ ਹੋਵੇ, ਤੁਹਾਡਾ ਸ਼ੀਸ਼ਾ ਦੇਖਣ ਨੂੰ ਜੀਅ ਨਹੀਂ ਕਰਦਾ, ਪਰ ਫਿਰ ਵੀ ਦੇਖਦੇ ਹੋ ਤੁਸੀਂ, ਮਜਬੂਰੀ 'ਚ ਦੇਖਦੇ ਹੋ ਕਿ ਦੇਖਾਂ ਕਿਤੇ ਮਾੜਾ ਮੋਟਾ ਫਰਕ ਪਿਆ ਕਿ ਨਹੀਂ ਪਿਆ। ਬੜਾ ਕੰਪਲੈਕਸ ਆ ਜਾਂਦਾ ਬੰਦੇ 'ਚ, ਹਨਾ। ਕੁਛ ਪਾਉਣ ਨੂੰ ਲਾਉਣ ਨੂੰ ਜੀਅ ਨਹੀਂ ਕਰਦਾ ਤੇ ਮੂੰਹ ਧੋ ਕੇ ਵੀ ਐਂ ਲੱਗਦਾ ਵੀ ਧੋਇਆ ਨਹੀਂ ਹੈਗਾ। ਸੋ ਡਲ ਸਕਿਨ ਹੈ ਨਾ ਜਿਹੜੀ, ਉਹ ਬਹੁਤ ਔਖਾ ਕਰਦੀ ਆਪਾਂ ਨੂੰ। ਇੱਕ ਤਾਂ ਉਹਦੇ ਲਈ ਪਾਣੀ ਬਹੁਤ ਜ਼ਿਆਦਾ ਪੀਓ। ਮੈਂ ਮੇਰੇ ਕੋਲੇ ਜੇ ਕੋਈ ਪੁਰਾਣੀ ਪਿਕ ਹੋਈ ਤਾਂ ਮੈਂ ਤੁਹਾਨੂੰ ਦਿਖਾਉਂਗੀ, ਪਰ ਮੈਨੂੰ ਲੱਗਦਾ ਨਹੀਂ ਹੈ ਹੁਣ ਮੈਨੂੰ ਲੱਭੂ ਲੱਭੂਗੀ, ਘੱਟ ਹੀ ਲੱਭਦੀ ਹੈ ਮੈਨੂੰ ਫਿਰ ਚੀਜ਼ ਪੁਰਾਣੀ। ਮੈਂ ਕਹਿ ਦਾਂ ਤੁਹਾਨੂੰ ਤੇ ਤੁਸੀਂ ਕਹੋ ਜੀ ਪੁਰਾਣੀ ਪਿਕ ਦਿਖਾਓ, ਮੈਨੂੰ ਪਤਾ ਨਹੀਂ ਹੈ ਮੈਨੂੰ ਲੱਭੂਗੀ ਕਿ ਨਹੀਂ ਲੱਭੂਗੀ। ਸੋ ਮੇਰੇ ਵੀ ਕਾਫੀ ਜ਼ਿਆਦਾ ਡਲਨੈਸ ਆਈ ਹੋਈ ਸੀਗੀ ਸਕਿਨ ਤੇ, ਤੇ ਮੈਂ ਦੂਜਿਆਂ ਵੱਲ ਦੇਖਦੀ ਰਹਿਣਾ ਕਿ ਇਹ ਮੇਰੇ ਤੋਂ ਵੱਡੀਆਂ ਨੇ, ਪਰ ਇਹਨਾਂ ਦੀ ਸਕਿਨ ਤੇ ਗਲੋ ਹੈਗਾ, ਮੇਰੀ ਤੇ ਕਿਉਂ ਨਹੀਂ ਹੈਗਾ। ਇੱਕ ਤਾਂ ਮੇਰੀ ਪ੍ਰੋਬਲਮ ਸੀਗੀ, ਤੁਹਾਨੂੰ ਪਤਾ ਹੈ ਕਿ ਜੋ ਅੰਦਰ ਪਲ ਰਹੀ ਸੀਗੀ ਹੈਪੇਟਾਈਟਸ ਸੀ, ਉਹਦੇ ਕਰਕੇ ਸੀਗਾ।
ਤੇ ਬਾਕੀ ਨਾ ਪਾਣੀ ਦੀ ਕਮੀ ਵੀ ਸੀਗੀ। ਮੈਂ ਇੱਕ ਵਾਰੀ ਅੱਗੇ ਵੀ ਕਿਸੇ ਵਲੌਗ 'ਚ ਦੱਸਿਆ ਸੀਗਾ ਕਿ ਮੇਰੀ ਸਕਿਨ ਬਹੁਤ ਜ਼ਿਆਦਾ ਡਲ ਸੀਗੀ, ਇਹਦੇ ਤੇ ਬਿਲਕੁਲ ਗਲੋ ਨਹੀਂ ਸੀਗਾ, ਜਿਵੇਂ ਮਰੀ ਹੋਈ ਸਕਿਨ ਨਹੀਂ ਹੁੰਦੀ, ਡੈੱਡ ਸਕਿਨ, ਉਹ ਵਾਲਾ ਕੰਮ ਸੀ। ਕਾਫੀ ਜ਼ਿਆਦਾ ਆਪਦੀ ਕੇਅਰ ਕਰਨ ਦੀ ਕੋਸ਼ਿਸ਼ ਕਰਨੀ, ਪਰ ਝੁਰਦੇ ਰਹਿਣਾ, ਜਿਹਨੂੰ ਝੁਰਨਾ ਨਹੀਂ ਕਹਿੰਦੇ ਹੁੰਦੇ ਕਿ ਦੂਜਿਆਂ ਨੂੰ ਦੇਖ ਦੇਖ ਝੁਰੀ ਜਾਣਾ ਕਿ ਮੇਰੀ ਸਕਿਨ ਐ ਕਿਉਂ ਨਹੀਂ ਹੈਗੀ, ਹੈ ਨਾ। ਉਦੋਂ ਤਾਂ ਬਹੁਤ ਛੋਟੀ ਸੀਗੀ ਮੈਂ, ਉਹ ਦੇਸ਼ ਬਹੁਤ ਛੋਟਾ ਸੀ ਜਦੋਂ ਦੀ ਗੱਲ ਦੱਸਦੀ ਹਾਂ ਤੁਹਾਨੂੰ। ਤੇ ਇੱਕ ਦਿਨ ਬਾਈ ਚਾਂਸ, ਕਈ ਵਾਰੀ ਨਾ ਪਰਮਾਤਮਾ ਹੀ ਤੁਹਾਡੇ ਤੁਹਾਡੀ ਸਮੱਸਿਆ ਦਾ ਹੱਲ ਵੈਸੇ ਦੇਣਾ ਉਸੇ ਨੇ ਹੁੰਦਾ, ਆਪਣਾ ਆਪਣੇ ਕੋਲ ਹੀ ਨਹੀਂ ਹੁੰਦਾ, ਉਹ ਵਾਹਿਗੁਰੂ ਕੋਲ ਹੀ ਹੁੰਦਾ। ਬੈਠੇ ਬੈਠੇ ਇੱਕ ਦਿਨ ਅਖਬਾਰ ਦੇਖਿਆ, ਉਹਦੇ ਉੱਪਰ ਨਾ ਮਤਲਬ ਕਿਸੇ ਲੇਡੀ ਦੀਆਂ ਦੋ ਪਿਕਸ ਲੱਗੀਆਂ ਹੋਈਆਂ ਸੀ। ਇੱਕ ਜਿਵੇਂ ਮੈਂ ਤੁਹਾਨੂੰ ਕਹਿ ਰਹੀ ਹਾਂ ਵੀ ਮੈਂ ਪੁਰਾਣੀ ਫੋਟੋ ਦੇਖੂੰਗੀ, ਇੱਕ ਤਾਂ ਉਹਨਾਂ ਦੀ ਪੁਰਾਣੀ ਲੱਗੀ ਹੋਈ ਸੀ ਔਰ ਇੱਕ ਉਹਨਾਂ ਦੀ ਇੱਕ ਮਹੀਨੇ ਬਾਅਦ ਦੀ ਲੱਗੀ ਹੋਈ ਸੀ। ਦੋਨਾਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਐ, ਲਾ ਲਓ ਵੀ ਘੱਟੋ ਘੱਟ ਪੰਜਾਹ ਪਰਸੈਂਟ ਦਾ ਫਰਕ ਤਾਂ ਹੈ ਹੀ ਸੀਗਾ। ਇੱਕ ਦੇ ਵਿੱਚ ਬਹੁਤ ਡਲ ਸਕਿਨ ਔਰ ਦੂਜੇ ਵਿੱਚ ਬਹੁਤ ਖੂਬਸੂਰਤ ਸਕਿਨ। ਉਹ ਕਹਿੰਦੇ ਵੀ ਮੈਂ ਮਤਲਬ ਬਹੁਤ ਅੱਕ ਚੁੱਕੀ ਸੀ, ਥੱਕ ਚੁੱਕੀ ਸੀ, ਵਿਟਾਮਿਨ ਲੈ ਕੇ ਵੀ ਅੱਕ ਚੁੱਕੀ ਸੀ, ਡਾਕਟਰਸ ਤੋਂ ਮੈਡੀਸਨਸ ਲੈ ਕੇ ਵੀ ਅੱਕ ਚੁੱਕੀ ਸੀ, ਪਰ ਮੇਰੀ ਸਕਿਨ ਹੈ ਜਿਹੜੀ ਉਹ ਸਹੀ ਨਹੀਂ ਹੋ ਰਹੀ ਸੀਗੀ। ਉਹਦਾ ਕਾਰਨ ਸੀਗਾ ਕਿ ਉਹ ਕਹਿੰਦੇ ਵੀ ਮੇਰੀ ਮਤਲਬ ਮੈਂ ਕਹਿੰਦੇ ਕਿਸੇ ਡਾਕਟਰ ਕੋਲੇ ਗਈ ਨਾ, ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਤੁਸੀਂ ਪਾਣੀ ਜ਼ਿਆਦਾ ਪੀਣਾ ਹੈ, ਅੱਠ ਦਸ ਗਲਾਸ ਤਾਂ ਘੱਟੋ ਘੱਟ ਪੀਣੇ ਆ, ਦਸ ਤੋਂ ਬਾਰਾਂ ਵੀ ਪੀ ਸਕਦੇ ਹੋ। ਉਸ ਦਿਨ ਤੋਂ ਕਹਿੰਦੇ ਸ਼ੁਰੂ ਕਰਤਾ ਪਾਣੀ ਪੀਣਾ, ਇੱਕ ਮਹੀਨੇ ਬਾਅਦ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ ਸਕਿਨ ਦੇ ਵਿੱਚ। ਠੀਕ ਹੈ ਜੀ। ਸੋ ਪਹਿਲਾ ਤਾਂ ਜਿਹੜਾ ਹੈਗਾ ਇਲਾਜ ਪਾਣੀ ਹੈ। ਅਸੀਂ ਪਾਣੀ ਬਹੁਤ ਘੱਟ ਪੀਂਦੇ ਹਾਂ, ਆਪਾਂ ਕਹਿ ਦਿੰਦੇ ਹਾਂ ਕਿ ਨਹੀਂ ਅਸੀਂ ਤਾਂ ਪਾਣੀ ਤਾਂ ਅਸੀਂ ਪੀਂਦੇ ਹਾਂ। ਮੈਂ ਦੇਖਿਆ ਕਿ ਬਹੁਤ ਲੇਡੀਜ਼ ਨੇ ਜਿਹੜੀਆਂ ਸਰਦੀ 'ਚ ਤਾਂ ਕਹਿ ਦਿੰਦੀਆਂ ਅਸੀਂ ਕਦੇ ਪਾਣੀ ਪੀਤਾ ਹੀ ਨਹੀਂ, ਤੇ ਗਰਮੀ ਦੇ ਵਿੱਚ ਵੀ ਜੇ ਤੁਸੀਂ ਏਸੀ ਵਗੈਰਾ 'ਚ ਬੈਠੇ ਹੋ ਤਾਂ ਪਿਆਸ ਨਹੀਂ ਲੱਗਦੀ, ਫਿਰ ਤੁਸੀਂ ਪਾਣੀ ਪੀਂਦੇ ਨਹੀਂ ਹੈ। ਔਰ ਮੇਰੇ ਨਾਲ ਵੀ ਐਂ ਹੀ ਹੁੰਦਾ, ਜੇ ਮੈਂ ਘਰ ਹੁੰਦੀ ਹਾਂ ਤਾਂ ਬਹੁਤ ਘੱਟ ਪਾਣੀ ਪੀਂਦੀ ਹਾਂ, ਸ਼ੌਪ 'ਤੇ ਮੈਂ ਸਾਰਾ ਦਿਨ ਕੰਮ ਹੀ ਕੰਮ, ਕੰਮ ਹੀ ਕੰਮ। ਜੇ ਤੁਸੀਂ ਮੈਨੂੰ ਆ ਕੇ ਦੇਖੋ ਨਾ ਸ਼ੌਪ 'ਤੇ ਵੀ ਮੈਨੂੰ ਲੱਗਦਾ ਮੈਂ ਪੂਰੀ ਖੜੀ ਲੱਤ ਹੀ ਰਹਿੰਦੀ ਹਾਂ ਸਾਰਾ ਦਿਨ ਉੱਥੇ। ਤੇ ਕਿਉਂਕਿ ਕੰਮ ਹੈ ਜਿਹੜਾ ਉਹ ਇੱਕ ਜਣੇ ਦਾ ਨਹੀਂ ਹੁੰਦਾ, ਸ਼ੌਪ ਦਾ ਮੈਨ ਪਾਵਰ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ। ਸੋ ਇੱਕ ਜਣੇ ਲਈ ਬਹੁਤ ਔਖਾ ਹੈ, ਪਰ ਮੈਂ ਕਰ ਰਹੀ ਹਾਂ, ਚਲੋ ਵਾਹਿਗੁਰੂ ਨੇ ਹਿੰਮਤ ਬਖਸ਼ੀ ਹੋਈ ਹੈ ਔਰ ਬਖਸ਼ੀ ਰੱਖੇ। ਉੱਥੇ ਮੈਨੂੰ ਐਂ ਹੁੰਦਾ ਮੇਰੇ ਕੋਲ ਟਾਈਮ ਹੀ ਨਹੀਂ ਹੈਗਾ ਪਾਣੀ ਪੀਣ ਦਾ, ਮੈਂ ਸੋਚੂੰਗੀ ਪਾਣੀ ਪੀਣਾ, ਕਈ ਵਾਰੀ ਤਾਂ ਬੀਬੀ ਨੂੰ ਕਹਿ ਦਿੰਦੀ ਬੀਬੀ ਮੈਨੂੰ ਪਾਣੀ ਦਾ ਗਲਾਸ ਦੇ। ਤੇ ਜਦੋਂ ਮੈਂ ਜਾਂਦੀ ਹਾਂ ਜੋਬ 'ਤੇ, ਉੱਥੇ ਆਪਣੇ ਕੋਲੇ ਪਾਣੀ ਦੀ ਬੋਟਲ ਹੁੰਦੀ ਹੈ ਤੇ ਉੱਥੇ ਆਪਣਾ ਇੱਕ ਰੂਟੀਨ ਬਣਿਆ ਹੋਇਆ ਹੈ। ਸੋ ਛੁੱਟੀਆਂ ਤਾਂ ਘੱਟ ਹੀ ਹੁੰਦੀਆਂ ਨੇ, ਉਹ ਰੂਟੀਨ ਦੇ ਵਿੱਚ ਮੈਂ ਚੱਲੀ ਜਾ ਰਹੀ ਹਾਂ ਕਿ ਪਾਣੀ ਆਪਾਂ ਉੱਥੇ ਪੀ ਲੈਂਦੇ ਹਾਂ। ਉੱਥੇ ਵਧੀਆ ਸਾਰਾ ਕੁਛ ਪ੍ਰੋਪਰ ਖਾਇਆ ਪੀਆ ਜਾਂਦਾ ਤੇ ਘਰ ਰਹਿ ਕੇ ਉੱਦਾਂ ਡਾਈਟ ਵੀ ਨਹੀਂ ਲਈ ਜਾਂਦੀ। ਮੈਂ ਸੋਚਦੀ ਹੁੰਦੀ ਹਾਂ ਵੀ ਜਿਹੜੀਆਂ ਭੈਣਾਂ ਘਰ ਨੇ ਉਹਨਾਂ ਨੂੰ ਡਾਈਟ ਲੈਣੀ ਥੋੜ੍ਹੀ ਜਿਹੀ ਔਖੀ ਹੋ ਜਾਂਦੀ, ਕਿਉਂਕਿ ਰੂਟੀਨ ਹਿੱਲ ਜਾਂਦਾ ਹੈ। ਘਰ 'ਚ ਤੁਸੀਂ ਉੱਦਾਂ ਡਾਈਟ ਵਗੈਰਾ ਨਹੀਂ ਲੈ ਸਕਦੇ ਜਿੱਦਾਂ ਤੁਸੀਂ ਬਾਹਰ ਜਾਂਦੇ ਹੋ, ਕਿਤੇ ਵੀ ਕੰਮ 'ਤੇ ਜਾਂਦੇ ਹੋ, ਉੱਥੇ ਲੈ ਸਕਦੇ ਹੋ। ਸੋ ਉਸ ਤੋਂ ਬਾਅਦ ਕੀ ਕੀਤਾ ਜੀ, ਮੈਂ ਵੀ ਪਾਣੀ ਪੀਣਾ ਸ਼ੁਰੂ ਕੀਤਾ। ਮੇਰੇ ਵੀ ਬਹੁਤ ਜ਼ਿਆਦਾ ਸਕਿਨ ਨੂੰ ਫਰਕ ਪਿਆ, ਕਿਉਂਕਿ ਮੈਂ ਵੀ ਪਾਣੀ ਬਹੁਤ ਘੱਟ ਪੀਂਦੀ ਸੀ। ਬਹੁਤ ਭੈਣਾਂ ਨੇ ਜਿਹੜੀਆਂ ਬਹੁਤ ਘੱਟ ਪਾਣੀ ਪੀਂਦੀਆਂ ਨੇ। ਤੁਸੀਂ ਸੋਚ ਕੇ ਦੇਖਿਓ ਵੀ ਤੁਸੀਂ ਦਿਨ 'ਚ ਕਿੰਨਾ ਪਾਣੀ ਪੀਂਦੇ ਹੋ।
ਅੱਠ ਤੋਂ ਦਸ ਗਲਾਸ ਘੱਟੋ ਘੱਟ ਪਾਣੀ ਪੀਣੇ ਬਹੁਤ ਜ਼ਿਆਦਾ ਜ਼ਰੂਰੀ ਨੇ। ਉਨਾ ਹੀ ਤੁਹਾਡੇ ਅੰਦਰੋਂ ਯੂਰਿਨ ਆ ਜਿਹੜਾ ਉਹ ਆਊਟ ਹੋਊਗਾ। ਯੂਰਿਨ ਦੇ ਥਰੂ ਤੁਹਾਨੂੰ ਪਤਾ ਹੀ ਆ ਕਿ ਆਪਣੇ ਵੇਸਟ ਮਟੀਰੀਅਲ ਆ ਜਿਹੜਾ ਉਹ ਬਾਹਰ ਨਿਕਲ ਜਾਂਦਾ। ਸੋ ਜਿਹੜੇ ਸਾਡੀ ਬਾਡੀ ਲਈ ਹਾਰਮਫੁਲ ਹੁੰਦਾ ਹੈ, ਨੁਕਸਾਨਦਾਇਕ ਹੁੰਦਾ ਹੈ, ਉਹਦਾ ਬਾਹਰ ਨਿਕਲਣਾ ਹੀ ਜ਼ਰੂਰੀ ਹੁੰਦਾ ਹੈ, ਠੀਕ ਹੈ ਜੀ। ਸੋ ਇੱਕ ਤਾਂ ਪਾਣੀ ਬਹੁਤ ਜ਼ਿਆਦਾ ਪੀਣਾ ਹੈਗਾ। ਰਾਤ ਮੈਂ ਉਹ ਗੁੜੀਆ ਨੂੰ ਪਾਣੀ ਦੱਸਣਾ ਭੁੱਲ ਗਈ ਸੀ ਜਿਹੜੀ ਬਹੁਤ ਅੱਕੀ ਥੱਕੀ ਪਈ ਸੀ, ਆਪਣੀ ਸਕਿਨ ਤੋਂ ਬਹੁਤ ਫੈਡ ਅਪ ਹੋ ਚੁੱਕੀ ਸੀ, ਤੇ ਉਹਨੂੰ ਮੈਂ ਪਾਣੀ ਦੱਸਣਾ ਭੁੱਲ ਗਈ ਸੀ ਕਿ ਤੁਸੀਂ ਪਾਣੀ ਪੀਣਾ। ਤੇ ਦੂਜਾ ਉਹਨਾਂ ਨੂੰ ਮੈਂ ਬੇਸਣ ਤੇ ਮਲੱਠੀ ਦਾ ਪਾਊਡਰ ਮਿਕਸ ਕਰਕੇ ਰੱਖ ਲਓ, ਉਹਨਾਂ ਨੂੰ ਮੈਂ ਦੱਸਿਆ ਸੀ। ਔਰ ਤੁਸੀਂ ਵੀ ਜਿੰਨਾ ਭੈਣਾਂ ਨੂੰ ਪ੍ਰੋਬਲਮ ਹੈ ਉਹ ਜ਼ਰੂਰ ਰੱਖੋ। ਔਰ ਥੋੜ੍ਹਾ ਜਿਹਾ ਚਮਚ ਦੋ ਚਮਚ ਕੱਢੋ, ਦੁੱਧ 'ਚ ਪਾ ਕੇ ਪੇਸਟ ਬਣਾਓ, ਮੋਟੀ ਲੇਅਰ ਲਾਓ ਤਾਂ ਕਿ ਅੱਧਾ ਘੰਟਾ ਪੈਂਤੀ ਮਿੰਟ ਤੁਹਾਡੇ ਫੇਸ ਦੇ ਉੱਪਰ ਉਹ ਰਹੇ, ਛੇਤੀ ਸੁੱਕੇ ਨਾ। ਇਹ ਨਹੀਂ ਹੈ ਕਿ ਦਸ ਮਿੰਟ ਲਾਈ ਉਹ ਸੁੱਕ ਗਈ ਤੇ ਅਸੀਂ ਲਾਤੀ, ਇਹ ਕੰਮ ਨਹੀਂ ਕਰਨਾ ਹੈਗਾ। ਮੋਟੀ ਲੇਅਰ ਲਾਉਣੀ ਹੈਗੀ ਹੈ ਤੇ ਫਿਰ ਉਹ ਅੱਧਾ ਘੰਟਾ ਪੈਂਤੀ ਮਿੰਟ ਘੱਟੋ ਘੱਟ ਤੁਹਾਡੇ ਫੇਸ 'ਤੇ ਰਹਿਣੀ ਚਾਹੀਦੀ ਹੈ। ਉਸ ਤੋਂ ਬਾਅਦ ਆਪਣਾ ਫੇਸ ਆ ਜਿਹੜਾ ਉਹ ਵਾਸ਼ ਕਰ ਲੈਣਾ। ਫੇਸ ਵਾਸ਼ ਕਰਨ ਤੋਂ ਬਾਅਦ ਤੁਸੀਂ ਪੰਦਰਾਂ ਦਿਨ ਉਹਨੂੰ ਲਗਾਤਾਰ ਲਾਓ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੈਗੀ ਆ। ਉਹ ਕੁੜੀ ਜਿਹੜੀ ਜਿਹਦਾ ਫੋਨ ਆਇਆ ਸੀ ਇੰਨੀ ਜ਼ਿਆਦਾ ਖੁਸ਼, ਇਹ ਠੀਕ ਹੋ ਜਾਊਗਾ ਜੀ ਮੇਰਾ? ਮੈਂ ਕਿਹਾ ਬਿਲਕੁਲ ਠੀਕ ਹੋ ਜਾਊਗਾ, ਮੇਰਾ ਫੇਸ ਬਹੁਤ ਵਧੀਆ ਹੋ ਜਾਊਗਾ, ਬਹੁਤ ਵਧੀਆ ਹੋ ਜਾਊਗਾ, ਤੁਹਾਡੇ ਵਾਂਗੂ ਹੋ ਜਾਊਗਾ, ਮੇਰੇ ਤੋਂ ਵੀ ਵਧੀਆ ਹੋ ਜਾਊਗਾ, ਤੂੰ ਬਹੁਤ ਛੋਟੀ ਹੈ, ਮੈਂ ਤਾਂ ਬਹੁਤ ਵੱਡੀ ਹਾਂ ਤੇਰੇ ਤੋਂ, ਮੇਰੇ ਤੋਂ ਵੀ ਬਹੁਤ ਵਧੀਆ ਹੋ ਜਾਊਗਾ, ਹੈ ਨਾ। ਤੇ ਬਸ ਫਿਰ ਉਹ ਇੰਨੀ ਖੁਸ਼ ਹੋਈ, ਕਹਿੰਦੀ ਜੀ ਮੈਂ ਤਾਂ ਰਿਲੈਕਸ ਹੋ ਗਈ, ਤੁਸੀਂ ਪੁੱਛੋ ਨਾ, ਇੰਨੀਆਂ ਅਸੀਸਾਂ ਕਹਿੰਦਾ ਅੰਦਰੋਂ ਉਹਦੇ ਨਿਕਲੀਆਂ, ਹੈ ਨਾ, ਵੀ ਮੇਰੀ ਜਿਹੜੀ ਪ੍ਰੋਬਲਮ ਜਿਹੜੀ ਪ੍ਰੋਬਲਮ ਦੇਖੋ ਭਾਵੇਂ ਛੋਟੀ ਹੋਵੇ ਵੱਡੀ ਹੋਵੇ, ਜਿਹੜੀ ਠੀਕ ਨਹੀਂ ਹੋ ਰਹੀ ਤੇ ਤੁਹਾਡੀ ਕਿਸੇ ਦੇ ਕਹਿਣ ਨਾਲ ਕਿ ਬਿਲਕੁਲ ਠੀਕ ਹੋ ਜੂ, ਆਹ ਚੀਜ਼ ਯੂਜ਼ ਕਰੋ ਤੇ ਆਪਾਂ ਨੂੰ ਰਿਲੈਕਸ ਆਪਾਂ ਹੋ ਹੀ ਜਾਂਦੇ ਹਾਂ, ਹੈ ਨਾ। ਸੋ ਇਹ ਸੀਗੀ ਉਹ ਭੈਣ ਦੀ ਪ੍ਰੋਬਲਮ ਤੇ ਜਿਹਦੇ ਲਈ ਮਲੱਠੀ ਤੇ ਬੇਸਣ ਆ ਜਿਹੜਾ ਬਹੁਤ ਕਾਰਗਰ ਹੈਗਾ। ਤੇ ਜਿਹੜੀਆਂ ਭੈਣਾਂ ਨੂੰ ਹਜੇ ਵੀ ਪ੍ਰੋਬਲਮ ਹੈਗੀ ਆ, ਉਹ ਵਿੱਚ ਵਿੱਚ ਕਦੇ ਕਦੇ ਤੁਸੀਂ ਟਮਾਟਰ ਦੇ ਉੱਪਰ ਜਿਹੜੀ ਕੌਫੀ ਆ ਉਹ ਪਾ ਕੇ ਆਪਣੇ ਫੇਸ ਦੇ ਉੱਪਰ ਜ਼ਰੂਰ ਲਾਇਆ ਕਰੋ। ਉਹਦੇ ਵਿੱਚ ਬੇਸ਼ੱਕ ਦੀ ਥੋੜ੍ਹਾ ਜਿਹਾ ਬੇਸਣ ਵੀ ਐਡ ਕਰ ਲਿਆ ਕਰੋ, ਮੈਂ ਬਹੁਤ ਵਾਰ ਕਰਦੀ ਹੁੰਦੀ ਹਾਂ, ਠੀਕ ਹੈ ਜੀ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਤੁਹਾਡੇ ਲਈ ਬਹੁਤ ਜ਼ਿਆਦਾ ਯੂਜ਼ਫੁਲ ਹੁੰਦੀਆਂ ਨੇ, ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਨੇ ਕਿ ਪਰ ਅਸੀਂ ਦਵਾਈਆਂ ਦੇ ਚੱਕਰ 'ਚ ਪੈ ਰਹਿੰਦੇ ਹਾਂ। ਮੈਂ ਤੁਹਾਨੂੰ ਹੋਰ ਦੱਸਦੀ ਹਾਂ ਉਹ ਭੈਣ ਦੀ ਗੱਲ। ਭੈਣ ਕਹਿੰਦੀ ਜੀ ਤੁਸੀਂ ਇੱਕ ਸੀਰਮ ਬਣਾਉਂਦੇ ਹੁੰਦੇ ਆ, ਕਹਿੰਦੇ ਜੇ ਤੁਹਾਡੇ ਤੋਂ ਕੋਈ ਚੀਜ਼ ਮੰਗਾਉਣੀ ਹੋਵੇ ਤੁਸੀਂ ਭੇਜ ਵੀ ਦਿੰਦੇ ਹੋ। ਮੈਂ ਕਿਹਾ ਮਤਲਬ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕਹਿੰਦੇ ਜਿਵੇਂ ਕੋਈ ਸੀਰਮ ਵਗੈਰਾ, ਕਹਿੰਦੇ ਨਾ ਕੋਈ ਹੈਗੇ ਨੇ, ਉਹ ਕਹਿੰਦੇ ਵੀ ਸੀਰਮ ਭੇਜ ਦਾਂਗੇ ਅਸੀਂ ਦੋ ਹਜ਼ਾਰ ਰੁਪਏ ਦਾ। ਮੈਂ ਕਿਹਾ ਭੈਣੇ I am not a professional ਵੈਦ, ਵੈਦ ਕਹੂੰਗੀ ਮੈਂ, ਹੈ ਨਾ, ਤੇ ਮੈਂ ਪ੍ਰੋਫੈਸ਼ਨਲ ਵੈਦ ਨਹੀਂ ਹੈਗੀ। ਮੈਂ ਸਿਰਫ ਮੇਰਾ ਕੰਮ ਹੈ ਸਿਰਫ ਤੁਹਾਨੂੰ ਦੱਸਣਾ, ਅੱਗੇ ਬਣਾਉਣਾ ਤੁਹਾਡਾ ਕੰਮ ਹੈ। ਤੁਸੀਂ ਇਹਨੂੰ ਬਣਾਇਓ। ਸੀਰਮ ਦਾ ਵੀ ਮੈਂ ਉਹਨੂੰ ਡਿਟੇਲ ਦੇ ਵਿੱਚ ਦੱਸਤਾ ਕਿ ਇੱਦਾਂ ਬਣਾ ਲਿਓ ਤੁਸੀਂ ਤੇ ਯੂਜ਼ ਕਰਿਓ। ਦੇਖੋ ਮੈਂ ਕਿਹਾ ਮੇਰਾ ਇਹ ਕੰਮ ਨਹੀਂ ਹੈਗਾ ਕਿ ਮੈਂ ਚੀਜ਼ਾਂ ਬਣਾ ਕੇ ਤੁਹਾਨੂੰ ਦੋ ਦੋ ਹਜ਼ਾਰ ਦੇ ਵਿੱਚ ਭੇਜਾਂ। ਮੈਂ ਵੀ ਭੇਜ ਦਿੰਦੀ ਹਾਂ। ਮੈਂ ਕਿਹਾ ਦੋ ਹਜ਼ਾਰ ਦੇ ਵਿੱਚ, ਫਿਰ ਹੱਸਣ ਲੱਗ ਗਈ ਉਹ। ਮੈਂ ਕਿਹਾ ਮੈਂ ਦੱਸ ਦਿੰਦੀ ਹਾਂ ਤੈਨੂੰ ਕਿਵੇਂ ਬਣਾਉਣਾ, ਜੇ ਨਹੀਂ ਬਣਦਾ ਤਾਂ ਮੈਂ ਦੋ ਹਜ਼ਾਰ 'ਚ ਭੇਜ ਦਿੰਦੀ ਹਾਂ। ਫਿਰ ਬਹੁਤ ਖੁਸ਼ ਹੋਈ ਉਹ ਤੇ ਬੜਾ ਵਧੀਆ ਐਂ ਲੱਗਦਾ ਸੀਗਾ ਵੀ ਜਿਵੇਂ ਕਿੱਦਾਂ ਦੇ ਜਾਣਦੇ ਆ, ਇੰਨੀ ਵਧੀਆ ਗੱਲਬਾਤ ਹੋਈ ਉਹ ਕੁੜੀ ਦੇ ਨਾਲ।
ਤੇ ਉਹਨੂੰ ਦੱਸਤਾ ਕਿ ਇੱਦਾਂ ਬਣਾ ਲਓ, ਇਹਦੇ 'ਚ ਕੋਈ ਮੰਤਰ ਨਹੀਂ ਹੈਗਾ। ਤੇ ਜੇ ਸ਼ੀਸ਼ੀ ਵਿੱਚ ਮੈਂ ਪਾ ਕੇ ਉਹਦੇ ਵਿੱਚ ਲੇਬਲ ਜਿਹਾ ਲਾ ਕੇ ਡੱਬੀ 'ਚ ਪਾ ਕੇ ਕਹਿ ਦਾਂ ਕਿ ਮੈਂ ਇਹ ਸੇਲ ਕਰਦੀ ਹਾਂ, ਮੈਂ ਦੋ ਹਜ਼ਾਰ ਦੀ ਦਊਂਗੀ, ਫੇਸ ਦੀਆਂ ਸਾਰੀਆਂ ਛਾਈਆਂ ਦਾਗ ਧੱਬੇ ਦੂਰ ਹੋ ਜਾਣਗੇ ਤੇ ਦੋ ਹਜ਼ਾਰ ਦੇ ਵਿੱਚ ਮਿਲੂਗੀ, ਤਾਂ ਬਹੁਤ ਸਾਰੀਆਂ ਭੈਣਾਂ ਨੇ ਜਿਹੜੀਆਂ ਲੈਣ ਲਈ ਤਿਆਰ ਹੋ ਜਾਣਗੀਆਂ, ਕਿਉਂਕਿ ਅਸੀਂ ਆਪਣੇ ਚਿਹਰੇ ਨੂੰ ਲੈ ਕੇ ਬਹੁਤ ਜ਼ਿਆਦਾ ਸੈਂਸਿਟਿਵ ਹੁੰਦੇ ਹਾਂ, ਹੈ ਨਾ, ਕਿ ਸਾਨੂੰ ਚਿਹਰਾ ਸਾਫ਼ ਚਾਹੀਦਾ, ਪਲੇਨ ਚਾਹੀਦਾ, ਬਿਲਕੁਲ ਦਾਗ ਧੱਬਾ ਇਹਦੇ 'ਤੇ ਨਹੀਂ ਚਾਹੀਦਾ, ਚੰਦ ਵਰਗਾ ਚਿਹਰਾ ਚਾਹੀਦਾ ਸਾਨੂੰ। ਸੋ ਬਹੁਤ ਭੈਣਾਂ ਲੈਣ ਲਈ ਤਿਆਰ ਹੋ ਜਾਂਦੀਆਂ ਨੇ, ਪਰ ਇਹ ਸਾਡਾ ਕੰਮ ਨਹੀਂ ਹੈਗਾ। ਤੁਹਾਨੂੰ ਜਿੱਥੋਂ ਮਿਲਦਾ ਤੁਸੀਂ ਲੈ ਲਓ ਬੇਸ਼ੱਕ ਦੀ। ਤੇ ਚਲੋ ਇੱਕ ਦੋ ਸਟੋਰੀਆਂ ਭੈਣ ਨੇ ਵਿਚਾਰੀ ਨੇ, ਫਿਰ ਭੈਣ ਕਹਿ ਦਿੰਦੀ ਆ ਉਹ ਕੁੜੀ ਨੇ ਮੈਨੂੰ ਫਿਰ ਵੀ ਸੁਣਾਈਆਂ। ਚਲੋ ਉਹ ਜਦੋਂ ਬੰਦਾ ਫਸਿਆ ਹੁੰਦਾ ਨਾ, ਉਹ ਸਾਰੇ ਅੱਕੀ ਭਲਾਹੀ ਕਹਿੰਦੇ ਹੁੰਦੇ, ਹੱਥ ਮਾਰਦਾ ਫਿਰ, ਹੈ ਨਾ। ਤੇ ਫਿਰ ਉਹ ਇਸ ਕਰਕੇ ਉਹ ਇੱਕ ਦੋ ਥਾਈਂ ਹੋਰ ਵੀ ਪਤਾ ਕੀਤਾ ਤੇ ਕਹਿੰਦੇ ਸਕੈਨ ਕਰਾ ਕੇ ਆਓ ਜੀ, ਫਿਰ ਇੰਨੇ ਦੀ ਦਵਾਈ ਖਿਲਾਵਾਂਗੇ। ਮੈਂ ਨਹੀਂ ਖਾ ਸਕਦੀ ਕਹਿੰਦੇ ਇੰਨੇ ਦੀ ਦਵਾਈ। ਹਰ ਇੱਕ ਦੀ ਪਹੁੰਚ ਦੇ ਪਹੁੰਚ ਵਿੱਚ ਵੀ ਨਹੀਂ ਹੁੰਦੀ, ਔਰ ਇਗਨੋਰੈਂਸ ਵੀ ਹੁੰਦੀ ਆ, ਗੱਲ ਪਹੁੰਚ ਦੀ ਨਹੀਂ ਹੈ, ਇਗਨੋਰੈਂਸ ਦੀ ਵੀ ਹੁੰਦੀ ਹੈ, ਅਗਿਆਨਤਾ ਦੀ ਵੀ ਹੁੰਦੀ ਹੈ ਕਿ ਤੁਹਾਨੂੰ ਉਹਦੇ ਬਾਰੇ ਨੌਲੇਜ ਨਹੀਂ ਹੁੰਦਾ, ਨੌਲੇਜ ਨਹੀਂ ਹੁੰਦੀ। ਕਈ ਭੈਣਾਂ ਵਿਚਾਰੀਆਂ ਜਿੱਥੋਂ ਮਰਜ਼ੀ ਪੈਸੇ ਦੇ ਕੇ ਉਹ ਚੀਜ਼ਾਂ ਖਰੀਦੀ ਜਾਂਦੀਆਂ ਨੇ। ਪਰ ਇਹਨਾਂ ਚੀਜ਼ਾਂ ਤੋਂ ਮੈਨੂੰ ਲੱਗਦਾ, ਮੈਂ ਤਾਂ ਤੁਹਾਨੂੰ ਇਹੀ ਕਹੂੰਗੀ ਕਿ ਇਹਨਾਂ ਨੂੰ ਅਵੋਇਡ ਕਰੋ। ਜਿਹੜੀ ਖਾਣ ਵਾਲੀ ਚੀਜ਼ ਆ, ਘੱਟੋ ਘੱਟ ਜੇ ਕੋਈ ਤੁਹਾਨੂੰ ਦੱਸਦਾ ਬਿਲਕੁਲ ਨਾ ਖਾਓ। ਜੇ ਮਤਲਬ ਘਰੇਲੂ ਚੀਜ਼ ਹੈਗੀ ਆ, ਤੁਹਾਡੀ ਕਿਚਨ ਦੀ ਚੀਜ਼ ਹੈਗੀ ਆ, ਉਹਦੇ 'ਚ ਕੋਈ ਹਰਜ ਨਹੀਂ ਹੈਗਾ। ਪਰ ਜੇ ਕਹਿੰਦਾ ਕੋਈ ਆਹ ਟੈਬਲੇਟ ਲੈ ਲਓ ਜੀ ਜਾਂ ਦੇਸੀ ਦਵਾਈ ਲੈ ਲਓ ਜੀ, ਪਲੀਜ਼ ਇਹਨਾਂ ਤੋਂ ਬਚਿਆ ਕਰੋ, ਬਹੁਤ ਜ਼ਿਆਦਾ ਨੁਕਸਾਨਦੇਹ ਨੇ। ਤੁਹਾਨੂੰ ਪਤਾ ਅੱਜ ਕੱਲ੍ਹ ਦਾ ਪਤਾ ਨਹੀਂ ਕਿ ਖੇਹ ਸਵਾਹ ਆਪਾਂ ਫਿਰ ਇਸ ਇਹਨਾਂ ਚੀਜ਼ਾਂ ਦੇ ਵਿੱਚ, ਦੇਸੀ ਦਵਾਈਆਂ 'ਚ ਖਾ ਲੈਂਦੇ ਹਾਂ ਅਤੇ ਕਿੰਨੇ ਕੁ ਸਾਈਡ ਇਫੈਕਟ ਸਾਨੂੰ ਕਰ ਦਿੰਦੇ, ਸਾਡੇ ਜਾਨ ਵਾਸਤੇ ਵੀ ਖਤਰਾ ਬਣ ਜਾਂਦੀ ਆ। ਸੋ ਇਹ ਤਾਂ ਸੀਗੀ ਉਹ ਭੈਣ ਦੀ ਗੱਲ ਕਿ ਜਿਹੜੀ ਬਹੁਤ ਜ਼ਿਆਦਾ ਅੱਕੀ ਥੱਕੀ ਪਈ ਸੀਗੀ ਆਪਣੀ ਫੇਸ ਨੂੰ ਲੈ ਕੇ। ਬਥੇਰੀਆਂ ਭੈਣਾਂ ਹੋਣਗੀਆਂ ਇਸ ਤਰ੍ਹਾਂ ਦੀਆਂ, ਮੈਂ ਦੇਖਿਆ ਕਈ ਭੈਣਾਂ ਦੀਆਂ ਤਾਂ ਫੇਸ ਹੈ ਨਾ ਜਿਹੜੇ ਐਨ ਝੁਲਸੇ ਪਏ ਹੁੰਦੇ ਨੇ, ਪਰ ਇਗਨੋਰੈਂਸ ਕਿ ਅਸੀਂ ਕੀ ਕਰੀਏ, ਦਵਾਈਆਂ ਲੈ ਲਈਆਂ, ਦਵਾਈ ਟਿਊਬ ਲਾ ਲਈ, ਕੋਈ ਕਰੀਮ ਦੇ ਤੀ, ਕੋਈ ਮੈਡੀਸਨਲ ਕਰੀਮ ਲੈ ਲਈ, ਉਹਦੇ ਨਾਲ ਇੱਕ ਵਾਰ ਚਿਹਰਾ ਜਿਹੜਾ ਉਹ ਬਿਲਕੁਲ ਸਾਫ਼ ਹੋ ਜਾਂਦਾ, ਪਰ ਉਸ ਤੋਂ ਬਾਅਦ ਡਬਲ ਗੰਦਾ ਹੋ ਕੇ ਸਾਹਮਣੇ ਆਉਂਦਾ। ਠੀਕ ਹੈ, ਸੋ ਧਿਆਨ ਰੱਖਿਆ ਕਰੋ ਜੀ ਆਪਣੀ ਸਕਿਨ ਦਾ, ਤੁਸੀਂ ਆਪ ਸਿਆਣੇ ਬਣੋ, ਇੱਧਰੋਂ ਉੱਧਰੋਂ ਦਵਾਈਆਂ ਲੈ ਕੇ ਨਾ ਖਾਓ, ਕੋਈ ਮੈਡੀਸਨਲ ਕਰੀਮ ਲੈ ਕੇ ਨਾ ਲਾਓ, ਕਰੀਮ ਤਾਂ ਅਪਲਾਈ ਬਿਲਕੁਲ ਹੀ ਨਾ ਕਰੋ। ਤੇ ਬਾਕੀ ਤੁਸੀਂ ਇਹ ਦੇਸੀ ਨੁਸਖੇ ਜਿਹੜੇ ਹੈਗੇ ਆ, ਇਹਦੇ ਨਾਲ ਤੁਹਾਡੀ ਸਕਿਨ ਨੂੰ ਬਹੁਤ ਜ਼ਿਆਦਾ ਫਰਕ ਪੈਂਦਾ, ਬਹੁਤ ਜ਼ਿਆਦਾ। ਫੇਸ਼ੀਅਲ ਮੈਂ ਨਹੀਂ ਕਰਾਉਂਦੀ, ਪਾਰਲਰ ਮੈਂ ਨਹੀਂ ਜਾਂਦੀ, ਬਲੀਚ ਮੈਂ ਨਹੀਂ ਕਰਾਉਂਦੀ, ਸਾਰਾ ਦਿਨ ਮਤਲਬ ਕਿ ਤੁਰੀ ਫਿਰਦੀ ਰਹਿੰਦੀ ਹਾਂ ਇੱਧਰ ਉੱਧਰ ਕੰਮਾਂ 'ਚ, ਤੁਹਾਨੂੰ ਮੇਰਾ ਪਤਾ ਹੈਗਾ। ਕੋਈ ਐ ਨਹੀਂ ਕਿ ਮੈਂ ਬਹੁਤ ਜ਼ਿਆਦਾ ਧਿਆਨ ਰੱਖ ਰਹੀ ਹਾਂ। ਸਵੇਰ ਦਾ ਮੂੰਹ ਧੋਤਾ ਹੁੰਦਾ, ਉਸ ਤੋਂ ਬਾਅਦ ਸਾਰਾ ਅਗਲੇ ਦਿਨ ਹੀ ਧੋਣਾ ਹੁੰਦਾ ਹੈ ਨਾ। ਹੁਣ ਆਪਣਾ ਨਹਾ ਕੇ ਆਈ ਹਾਂ, ਜਿਹੜਾ ਨਹਾ ਲਈ ਬਸ, ਉਸ ਤੋਂ ਬਾਅਦ ਹੁਣ ਬਸ ਫੇਸ ਵਾਸ਼ ਜ਼ਰੂਰ ਆਪਾਂ ਬਣਾ ਕੇ ਰੱਖਿਆ ਹੋਇਆ, ਉਹ ਮੈਂ ਤੁਹਾਨੂੰ ਵਲੌਗ ਪਾਇਆ ਹੋਇਆ ਸੀਗਾ, ਕਿਸੇ ਦਿਨ ਫੇਰ ਪਾ ਦਾਂਗੇ ਕਿਉਂਕਿ ਹੁਣ ਉਹ ਖਤਮ ਹੋ ਰਿਹਾ।
ਤੁਸੀਂ ਮੇਰੇ ਫੇਸ ਦੇ ਉੱਪਰ ਤੁਹਾਨੂੰ ਕੋਈ ਦਾਗ ਧੱਬਾ ਨਹੀਂ ਦਿਖਦਾ ਹੋਣਾ, ਤੁਹਾਨੂੰ ਕੋਈ ਐ ਨਹੀਂ ਲੱਗਦਾ ਕਿ ਇਹ ਫੇਸ਼ੀਅਲ ਨਹੀਂ ਕਰਾਉਂਦੀ ਤੇ ਅਸੀਂ ਫੇਸ਼ੀਅਲ ਕਰਾਉਣੀ ਆ, ਸਾਡਾ ਸਕਿਨ ਜ਼ਿਆਦਾ ਵਧੀਆ। ਜਿੰਨਾ ਫੇਸ਼ੀਅਲ ਕਰਾਉਂਗੇ ਉਨੀ ਸਕਿਨ ਲੂਜ਼ ਹੁੰਦੀ ਜਾਊਗੀ। ਕਈ ਭੈਣਾਂ ਤਾਂ ਮੈਂ ਦੇਖੀਆਂ ਨੇ ਇੰਨੀਆਂ ਰੈਗੂਲਰ ਨੇ, ਉਹ ਇਹ ਕਹਿਣਗੀਆਂ ਕਿ ਫੰਕਸ਼ਨ ਤੇ ਜਾਣਾ ਸੀ, ਮੇਰੇ ਤੋਂ ਫੇਸ਼ੀਅਲ ਨਹੀਂ ਕਰਾਇਆ ਗਿਆ, ਅਗਲਾ ਮੈਨੂੰ ਕਹੂਗਾ ਇਹ ਦੇਖ ਕੀ ਮੂੰਹ ਬਣਾਈ ਫਿਰਦੀ ਹੈ। ਸੋ ਮੈਨੂੰ ਤਾਂ ਲੱਗਦਾ ਨਹੀਂ ਹੁੰਦਾ। ਮੈਂ ਤਾਂ ਕਹਿੰਦੀ ਹਾਂ ਜੇ ਬੇਸਣ ਦੇ ਵਿੱਚ ਮਲਾਈ ਪਾ ਕੇ, ਹਲਦੀ ਪਾ ਕੇ ਤੁਸੀਂ ਪੈਕ ਬਣਾ ਕੇ ਲਾ ਲਿਆ, ਉਹਦੇ ਵਰਗਾ ਕੋਈ ਗਲੋ ਹੀ ਨਹੀਂ ਹੈਗਾ, ਤੁਸੀਂ ਜਿੰਨੇ ਮਰਜ਼ੀ ਫੇਸ਼ੀਅਲ ਕਰਾਈ ਜਾਓ। ਇਹ ਕਈ ਵਾਰੀ ਸਾਡਾ ਸਟੇਟਸ ਸਿੰਬਲ ਬਣ ਜਾਂਦਾ ਕਿ ਅਸੀਂ ਆਹ ਵਾਲਾ ਫੇਸ਼ੀਅਲ ਕਰਾਇਆ, ਅਸੀਂ ਜੀ ਪੰਜ ਹਜ਼ਾਰ ਵਾਲਾ ਕਰਾਇਆ, ਫਲਾਨੇ ਸੈਲੂਨ ਤੋਂ ਕਰਾਇਆ, ਸੈਲੂਨ ਵੱਡੇ ਵੱਡੇ ਹੈ ਨਾ ਉੱਥੋਂ ਕਰਾਇਆ, ਮੈਂ ਤਾਂ ਹੋਰ ਕਿਤੋਂ ਕਰਾਉਂਦੀ ਨਹੀਂ ਹੈਗੀ। ਸੋ ਇਹ ਸਾਡਾ ਸਟੇਟਸ ਸਿੰਬਲ ਹੈ, ਅਦਰਵਾਈਜ਼ ਸਾਡੀ ਸਕਿਨ ਦੇ ਦੁਸ਼ਮਣ ਨੇ ਇਹ ਫੇਸ਼ੀਅਲ। ਕਰੀਮਾਂ ਹੀ ਨੇ ਵੱਧ ਤੋਂ ਵੱਧ, ਬਸ ਜਿਹੜੀ ਮਰਜ਼ੀ ਕਰੀਮ ਲਾਈ ਜਾਣ ਜੀ, ਉਹ ਜਿਹੜੀ ਮਰਜ਼ੀ ਡੱਬੀ ਦੇ ਵਿੱਚ ਪਾ ਕੇ ਲਾਈ ਜਾਣ। ਮੈਂ ਵਿਰੁੱਧ ਨਹੀਂ ਬੋਲਦੀ ਉਹਨਾਂ ਦੇ ਪਾਰਲਰਾਂ ਦੇ, ਮੈਂ ਫੇਰ ਕਹਿੰਦੀ ਹਾਂ ਮੈਂ ਪਾਰਲਰਾਂ ਦੇ ਵਿਰੁੱਧ ਨਹੀਂ ਬੋਲਦੀ, ਹਰ ਇੱਕ ਦਾ ਆਪਣਾ ਕੰਮ ਹੈ, ਕਰਾਉਣਾ ਤੁਹਾਡੀ ਮਰਜ਼ੀ ਹੈ, ਤੁਸੀਂ ਕਰਾਓ, ਪਰ ਨਾਲ ਨਾਲ ਦੇਸੀ ਚੀਜ਼ਾਂ ਜ਼ਰੂਰ ਯੂਜ਼ ਕਰਦੇ ਰਹੋ, ਠੀਕ ਹੈ ਜੀ। ਤੇ ਲਓ ਜੀ, ਇਹੀ ਸੀਗਾ ਆਪਣਾ ਅੱਜ ਦਾ ਵਲੌਗ। ਤੇ ਭੈਣ ਦੀ ਰਿਕੁਐਸਟ ਸੀਗੀ ਕਿ ਜ਼ਰੂਰ ਦੱਸੋ ਪਲੀਜ਼, ਜ਼ਰੂਰ ਦੱਸੋ ਪਲੀਜ਼। ਇੱਕ ਭੈਣ ਦੀ ਰਿਕੁਐਸਟ ਹੋਰ ਹੈਗੀ ਹੈ, ਉਹ ਵਲੌਗ ਪਤਾ ਨਹੀਂ ਇਸ ਤੋਂ ਪਹਿਲਾਂ ਆ ਜਾਊਗਾ, ਆ ਚੁੱਕਿਆ ਹੋਊਗਾ, ਠੀਕ ਹੈ, ਇਹ ਉਸ ਤੋਂ ਨੈਕਸਟ ਡੇ ਆਊਗਾ। ਤੇ ਲਓ ਜੀ, ਹੁਣ ਆਪਾਂ ਇਹ ਵਲੌਗ ਦਾ ਮੈਨੂੰ ਲੱਗਦਾ ਇੱਥੇ ਹੀ ਐਂਡ ਕਰ ਦਈਏ, ਭੈਣ ਦੀ ਸਮੱਸਿਆ ਦਾ ਹੱਲ ਹੋ ਜਾਊਗਾ। ਮੈਂ ਮੇਰਾ ਮਤਲਬ ਇਹੀ ਸੀਗਾ ਕਿ ਹੋਰ ਵੀ ਬਹੁਤ ਸਾਰੀਆਂ ਭੈਣਾਂ ਨੂੰ ਇਹ ਪ੍ਰੋਬਲਮ ਹੋਊ ਜਿਨ੍ਹਾਂ ਦਾ ਕੰਟੈਕਟ ਮੇਰੇ ਨਾਲ ਨਹੀਂ ਹੋ ਪਾ ਰਿਹਾ ਹੋਣਾ। ਸੋ ਇਹ ਵਲੌਗ ਸਾਰੀਆਂ ਉਹਨਾਂ ਭੈਣਾਂ ਲਈ ਹੈ ਜਿਹੜੀਆਂ ਆਪਣੀ ਸਕਿਨ ਨੂੰ ਲੈ ਕੇ ਬਹੁਤ ਜ਼ਿਆਦਾ ਅੱਕੀਆਂ ਥੱਕੀਆਂ ਪਈਆਂ ਨੇ ਔਰ ਬਹੁਤ ਜ਼ਿਆਦਾ ਗੁੱਸੇ 'ਚ ਨੇ ਕਿ ਇਹਨਾਂ ਦਾ ਕੀ ਕੀਤਾ ਜਾਵੇ, ਇਹ ਸਕਿਨ ਦਾ ਕੀ ਕੀਤਾ ਜਾਵੇ। ਸੋ ਪੰਦਰਾਂ ਦਿਨਾਂ ਬਾਅਦ ਕਹਿੰਦੇ ਜੀ ਠੀਕ ਹੋ ਜਾਊਗਾ, ਠੀਕ ਹੋ ਜਾਊਗਾ ਬਾਰ-ਬਾਰ। ਮੈਂ ਕਿਹਾ ਮੈਂ ਤੁਹਾਡੇ ਰਿਜ਼ਲਟ ਦੀ ਵੇਟ ਕਰੂੰਗੀ ਪੰਦਰਾਂ ਦਿਨਾਂ ਬਾਅਦ। ਤੁਹਾਡਾ ਫੋਨ ਆਉਣਾ ਬਹੁਤ ਜ਼ਰੂਰੀ ਹੈ ਕਿ ਪੰਦਰਾਂ ਦਿਨਾਂ ਬਾਅਦ ਮੈਨੂੰ ਆਪਣਾ ਰਿਜ਼ਲਟ ਦੱਸਿਓ, ਮੈਨੂੰ ਫੋਨ ਜ਼ਰੂਰ ਕਰਿਓ, ਠੀਕ ਹੈ ਜੀ। ਬਹੁਤ ਭੈਣਾਂ ਕਰਕੇ ਦੱਸਦੀਆਂ ਨੇ ਕਿ ਬਹੁਤ ਜ਼ਿਆਦਾ ਫਰਕ ਪੈ ਗਿਆ। ਤੇ ਲਓ ਜੀ, ਵਲੌਗ ਦਾ ਇੱਥੇ ਹੀ ਕਰਦੇ ਆ ਐਂਡ ਆਪਾਂ ਤੇ ਲੈ ਕੇ ਆਉਣੇ ਆ ਇੱਕ ਨਵਾਂ ਵਲੌਗ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।